ਅੱਛਾ ਜੀ।
ਸਾਰੀ ਨਾਲ ਹੀ ਹੈ। ਹੋਰ ਆਲਾ ਲੱਗਾ ਹੈ। ਇਹ ਦਰਖਤ ਨੇ ਨਾ ਸਪੈਸ਼ਲ ਨਹੀਂ, ਪਹਿਲੇ ਲੱਗੇ ਉਹ ਦਰਖਤ ਨਹੀਂ।
ਅੱਛਾ ਜੀ, ਇੱਧਰ ਤਾਂ ਮਤਲਬ ਆ ਹੱਦ ਆ ਗਈ ਹੈ ਨਾ?
ਹਾਂਜੀ।
ਤੇ ਇਹ ਸਾਰੀ ਜੀ ਦੇਖੋ, ਨਿਗਾਹ ਮਾਰ ਲਓ, ਇੱਕ ਸੌ ਦਸ ਏਕੜ ਜ਼ਮੀਨ ਹੈ। ਪਾਪੂਲਰ ਔਰ ਸਫੈਦਾ ਲੱਗਿਆ ਹੈ ਸਾਰੇ। ਤਿੰਨ ਮੋਟਰਾਂ ਨੇ ਵੱਡੀਆਂ ਲੱਗੀਆਂ ਹੋਈਆਂ ਆ, ਲੱਗੇ ਹੋਏ ਨੇ ਖੰਭੇ ਦਿ- ਦਿਖਾਈ ਦੇ ਰਹੇ ਨੇ। ਇਦਾਂ ਦਾ ਜਾ ਕੇ ਸਾਰਾ ਉਹ ਦੂਰ ਤੱਕ ਸਫੈਦਾ ਤੇ ਪਾਪੂਲਰ। ਹੁਸ਼ਿਆਰਪੁਰ ਦੇ ਨੇੜੇ ਆ, ਆਪਣੇ ਚੱਬੇਵਾਲ ਸਾਈਡ। ਸੌ ਏਕੜ ਤੋਂ ਉੱਪਰ ਹੈ ਜੀ ਇਹ ਜ਼ਮੀਨ।
ਉਹਦੇ ਦੀਦੇ ਆ।
ਆ ਜਿਹੜੇ ਪਰੇ ਦਿੰਦੇ ਨੇ?
ਹਾਂ, ਇਹ ਸਿੱਧੇ ਨਾ ਜੀ, ਉਹ ਉਹਦਾ ਬੜਾ ਸਾਰਾ ਪਹਿਲਾਂ ਦੀਦਾ।
ਉੱਪਰ ਜਿਹੜਾ ਵੱਡਾ ਦਿਖਾਈ ਦੇ ਰਿਹਾ।
ਇਹ ਇਹ ਸਾਢੇ ਕੁ ਅੱਠ ਕਿੱਲੇ ਜ਼ਮੀਨ ਆ।
ਹੂੰ।
ਇਹ ਐਜ it ਖੜੀ ਹੈ, ਇਹ ਨਹੀਂ ਛੇੜੀ ਇਹਨਾਂ ਨੇ।
ਓਕੇ।
ਦਰਖਤ ਬਹੁਤ ਹੈ ਇਹਦੇ 'ਚ।
ਅੱਛਾ ਅੱਛਾ।
ਇਹ ਇਹ ਇੱਕ ਇਹ ਨਹੀਂ ਬਗਦੀ।
ਠੀਕ ਹੈ।
ਮਤਲਬ ਦਸ ਇਹ ਤਾਂ ਸਾਢੇ ਕੁ ਅੱਠ, ਇਹ ਸਾਢੇ ਕੁ ਅਠਾਰਾਂ ਕਿੱਲੇ ਜ਼ਮੀਨ ਜਿਹੜੀ ਆ, ਨਹੀਂ ਹਲੇ ਚੱਲਦੀ, ਬਾਕੀ ਸਾਰੀ ਚੱਲਦੀ।
ਸਾਢੇ ਅਠਾਰਾਂ। ਠੀਕ ਠੀਕ ਹੈ, ਠੀਕ ਹੈ।
ਇਹ ਜ਼ਮੀਨ ਵਧੀਆ ਹੈ।
ਚਲੋ, ਜ਼ਮੀਨ ਤਾਂ ਫਿਰ ਭਾਰੀ ਆ। ਚਲ, ਇੱਕ ਸੌ ਦਸ ਨੇ ਕਿ ਇੱਕ ਸੌ ਚੌਦਾਂ ਨੇ?
ਇੱਕ ਸੌ ਚੌਦਾਂ।
ਇੱਕ ਸੌ ਚੌਦਾਂ ਏਕੜ, ਇੱਕ ਸੌ ਚੌਦਾਂ ਏਕੜ ਨੇ ਜੀ ਇਹ।
ਫਿਰ ਮੈਂ ਪੰਦਰਾਂ ਕੁ ਮਿੰਟ ਬਾਅਦ ਕਰਦਾ।
ਕਿੰਨੀਆਂ?